Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕੁਸਮਾ ਅਧੀਨ ਅਮਰੀਕੀ ਪ੍ਰੋਡਕਟਸ ਦੇ ਉੱਪਰ ਟੈਰਿਫ ਗਏ ਹਟਾਏ। ਆਉਣ ਵਾਲੇ ਦਿਨਾਂ ਦੇ ਵਿੱਚ ਦੋਵੇਂ ਲੀਡਰ ਕਰਨਗੇ ਮੁਲਾਕਾਤ, ਮੁੱਕ ਸਕਦੀ ਹੈ ਟੈਰਿਫ ਵਾਰ। Canada ਦੇ ਵਿੱਚ 2024 ਦੌਰਾਨ ਟੌਕਸਿਕ ਡਰੱਗਜ਼ ਦੇ ਨਾਲ ਹੋਣ ਵਾਲੀਆਂ ਮੌਤਾਂ 'ਚ 17% ਦੀ ਗਿਰਾਵਟ, ਪਰ ਨੰਬਰ ਹਲੇ ਵੀ ਬਹੁਤ ਹਾਈ। ਕਿਊਬਿਕ, ਨਿਊਫਾਊਂਡਲੈਂਡ ਅਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਮੌਤਾਂ ਵਧੀਆਂ, BC, Alberta ਅਤੇ ਓਨਟਾਰੀਓ 'ਚ ਘਟੀਆਂ। ਵਿਕਟੋਰੀਆ ਜਨਰਲ ਹਸਪੀਟਲ ਦੇ ਵਿੱਚ ਅਰਜੈਂਟ ਕੇਅਰ ਕਲੀਨਿਕ ਕੀਤਾ ਗਿਆ ਬੰਦ। ਹੈਲਥ ਕੇਅਰ ਸੇਵਾਵਾਂ ਇੱਕ ਵਾਰ ਫਿਰ ਚਰਚਾ 'ਚ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ Canada ਵੱਲੋਂ ਅਮਰੀਕੀ ਪ੍ਰੋਡਕਟਸ ਉੱਪਰ ਲਗਾਏ ਗਏ ਕੁਝ ਕਾਊਂਟਰ ਟੈਰਿਫਸ ਹਟਾ ਦਿੱਤੇ ਗਏ ਨੇ। ਇਹ ਕਦਮ ਇਸ ਲਈ ਚੁੱਕਿਆ ਗਿਆ ਹੈ ਕਿਉਂਕਿ ਅਮਰੀਕਾ ਵੱਲੋਂ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਪ੍ਰੋਡਕਟਸ ਨੂੰ ਛੋਟ ਦਿੱਤੀ ਗਈ ਹੈ ਤੇ Canada ਵੱਲੋਂ ਵੀ ਇਸ ਨੂੰ ਮੈਚ ਕੀਤਾ ਜਾ ਰਿਹਾ ਹੈ। ਕੈਬਨਿਟ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਇਹ ਫੈਸਲਾ 1 ਸਤੰਬਰ 2025 ਤੋਂ ਪ੍ਰਭਾਵੀ ਹੋਏਗਾ। ਬੀਤੇ ਦਿਨ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਅਮਰੀਕੀ ਰਾਸ਼ਟਰਪਤੀ ਟਰੰਪ ਨਾਲ ਫੋਨ ਰਾਹੀਂ ਚਰਚਾ ਕੀਤੀ ਗਈ ਸੀ ਅਤੇ ਜਿਸ ਦੇ ਬਾਅਦ ਗੱਲ ਸਾਹਮਣੇ ਆਈ ਸੀ ਕਿ ਰਾਸ਼ਟਰਪਤੀ ਟਰੰਪ ਨੇ ਟ੍ਰੇਡ ਨੈਗੋਸੀਏਸ਼ਨਸ ਦੁਬਾਰਾ ਸ਼ੁਰੂ ਕਰਨ 'ਚ ਮਦਦ ਕਰਨ ਦੀ ਗੱਲ ਆਖੀ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਜ਼ਿਆਦਾਤਰ ਪ੍ਰੋਡਕਟਸ ਟੈਰਿਫ ਫ੍ਰੀ ਨੇ ਅਤੇ ਇਸ ਡੀਲ ਨੂੰ ਦੁਬਾਰਾ ਸਟੈਬਲਿਸ਼ ਕੀਤਾ ਜਾਏਗਾ, ਪਰ ਕੈਨੇਡੀਅਨ ਸਟੀਲ, ਅਲੂਮੀਨੀਅਮ ਅਤੇ ਆਟੋ ਪਾਰਟਸ ਉੱਤੇ ਵੱਖਰੇ ਟੈਰਿਫ ਨੇ, ਜਿਨ੍ਹਾਂ ਨੂੰ ਖਤਮ ਕਰਵਾਉਣ ਲਈ ਯੂਐਸ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਮੌਜੂਦਾ ਸਮੇਂ 'ਚ ਕੈਨੇਡੀਅਨ ਗੁੱਡਸ ਉੱਪਰ ਅਮਰੀਕੀ ਟੈਰਿਫ ਐਵਰੇਜ 5.6% ਬਣਦੇ ਨੇ, ਜੋ ਕਿ ਕਿਸੇ ਹੋਰ ਅਮਰੀਕੀ ਟ੍ਰੇਡਿੰਗ ਪਾਰਟਨਰ ਤੋਂ ਘੱਟ ਨੇ। ਪਰ ਪਹਿਲਾਂ ਤੋਂ ਸਥਿਤੀ ਅਲੱਗ ਹੈ, ਪਰ ਅਸੀਂ ਕਿਸੇ ਹੋਰ ਦੇਸ਼ ਨਾਲੋਂ ਬਿਹਤਰ ਸਥਿਤੀ ਵਿੱਚ ਹਾਂ, ਕਿਉਂਕਿ Canada ਦੇ 80% ਤੋਂ ਜ਼ਿਆਦਾ ਪ੍ਰੋਡਕਟਸ ਅਜਿਹੇ ਨੇ ਜਿਨ੍ਹਾਂ ਉੱਪਰ ਜ਼ੀਰੋ ਟੈਰਿਫ ਹੈ। ਇਸ ਕਾਰਨ ਪ੍ਰਧਾਨ ਮੰਤਰੀ ਐਵਰੇਜ 5.6% ਦੱਸ ਰਹੇ ਨੇ। ਵਾਈਟ ਹਾਊਸ ਦੇ ਅਫੀਸ਼ੀਅਲਸ ਵੱਲੋਂ Canada ਦੇ ਇਸ ਕਦਮ ਦਾ ਸਵਾਗਤ ਕੀਤਾ ਗਿਆ ਅਤੇ ਕਿਹਾ ਗਿਆ ਕਿ ਇਹ ਕਾਫੀ ਸਮੇਂ ਤੋਂ ਓਵਰਡਿਊ ਸੀ, ਜਿਨ੍ਹਾਂ ਕਿਹਾ ਕਿ Canada ਨਾਲ ਲਗਾਤਾਰ ਗੱਲਬਾਤ ਚੱਲਦੀ ਹੈ, ਜਿੱਥੇ ਐਡਮਿਨਿਸਟ੍ਰੇਸ਼ਨ ਟ੍ਰੇਡ, ਨੈਸ਼ਨਲ ਸਿਕਿਉਰਿਟੀ ਦੇ ਕੰਸਰਨ ਅਮਰੀਕਾ ਦੱਸਦਾ ਰਿਹਾ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਲਈ ਪ੍ਰਪੇਅਰ ਹੋ ਰਹੀ ਹੈ, ਜਿਸ ਲਈ ਰਿਵਿਊ ਪ੍ਰੋਸੈਸ ਸ਼ੁਰੂ ਕੀਤਾ ਜਾਵੇਗਾ ਅਤੇ ਕੰਸਲਟੇਸ਼ਨਸ ਅਗਲੇ ਮਹੀਨੇ ਸ਼ੁਰੂ ਹੋਣਗੀਆਂ, ਜਿਸ ਨੂੰ 6 ਤੋਂ 18 ਮਹੀਨੇ ਲੱਗ ਸਕਦੇ ਨੇ। Canada ਵੱਲੋਂ ਮਾਰਚ ਵਿੱਚ ਅਮਰੀਕੀ ਪ੍ਰੋਡਕਟਸ ਉੱਪਰ ਟੈਰਿਫ ਲਗਾਏ ਗਏ ਸਨ, ਜਿਸ ਵਿੱਚ ਔਰੇਂਜ, ਅਲਕੋਹਲ, ਕੱਪੜੇ, ਸ਼ੂਜ਼, ਮੋਟਰਸਾਈਕਲ ਅਤੇ ਕਾਸਮੈਟਿਕ ਪ੍ਰੋਡਕਟਸ ਸ਼ਾਮਲ ਸਨ। ਬੀਤੇ ਦਿਨ ਦੋਵੇਂ ਲੀਡਰਾਂ ਦਰਮਿਆਨ ਹੋਈ ਗੱਲਬਾਤ ਤੋਂ ਬਾਅਦ ਇਹ ਕਿਹਾ ਗਿਆ ਸੀ ਕਿ ਦੋਹਾਂ ਵੱਲੋਂ ਟ੍ਰੇਡ ਚੈਲੰਜ, ਨਿਊ ਇਕਨੋਮੀ ਅਤੇ ਸਿਕਿਉਰਿਟੀ ਰਿਲੇਸ਼ਨਸ਼ਿਪ ਉੱਪਰ ਗੱਲਬਾਤ ਕੀਤੀ ਜਾਏਗੀ। ਟੈਰਿਫ ਹਟਾਉਣ ਦੇ ਫੈਸਲੇ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ। ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੰਗੇ ਲੀਡਰ ਅਤੇ ਚੰਗੇ ਵਿਅਕਤੀ ਨੇ ਅਤੇ Canada ਦੇ ਅਮਰੀਕਾ ਦੇ ਨਾਲ ਕਲੋਜ਼ ਰਿਲੇਸ਼ਨਸ ਨੇ, ਪਰ ਟੈਰਿਫਸ ਉਹਨਾਂ ਇਸ ਕਾਰਨ ਲਗਾਏ ਨੇ ਕਿਉਂਕਿ ਪਿਛਲੇ ਬਾਈਡਨ ਐਡਮਿਨਿਸਟ੍ਰੇਸ਼ਨ ਦੀਆਂ ਗਲਤੀਆਂ ਕਾਰਨ ਬਹੁਤ ਸਾਰੀਆਂ ਕੰਪਨੀਆਂ ਅਮਰੀਕਾ ਤੋਂ ਦੁਨੀਆ ਦੇ ਵੱਖ-ਵੱਖ ਹਿੱਸਿਆਂ, ਕੈਨੇਡਾ ਅਤੇ ਮੈਕਸੀਕੋ ਮੂਵ ਹੋਈਆਂ ਸਨ ਅਤੇ ਉਹਨਾਂ ਦਾ ਮਕਸਦ ਕੰਪਨੀਆਂ ਨੂੰ ਵਾਪਸ ਅਮਰੀਕਾ ਦੇ ਵਿੱਚ ਲਿਆਉਣਾ, ਜਿਸ ਦੇ ਨਾਲ ਜੌਬਸ ਪੈਦਾ ਹੋਣਗੀਆਂ ਅਤੇ ਇਕਨੋਮੀ ਮਜ਼ਬੂਤ ਹੋਏਗੀ। ਦੂਜੇ ਪਾਸੇ ਪ੍ਰਧਾਨ ਮੰਤਰੀ ਕਾਰਨੀ ਵੀ ਸਪਸ਼ਟ ਕਰ ਚੁੱਕੇ ਨੇ ਕਿ 1980 ਤੋਂ ਬਾਅਦ ਜਿਸ ਢੰਗ ਦਾ ਟ੍ਰੇਡ ਪੈਟਰਨ ਚੱਲਿਆ, ਦੋਵੇਂ ਦੇਸ਼ਾਂ ਦੀਆਂ ਇਕਨੋਮੀਜ਼ ਬੁਰੀ ਤਰ੍ਹਾਂ ਲਿੰਕ ਹੋ ਗਈਆਂ ਨੇ, ਪਰ ਹੁਣ ਭਵਿੱਖ ਦੇ ਵਿੱਚ ਅਜਿਹਾ ਨਹੀਂ ਹੋਏਗਾ। ਕੈਨੇਡਾ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਖਪਤ ਵਧਾਈ ਜਾਏਗੀ, ਜਿਸ ਦੇ ਵਿੱਚ ਬਿਲਡ ਕੈਨੇਡਾ ਤਹਿਤ ਘਰ ਬਣਾਏ ਜਾਣਗੇ ਅਤੇ ਇਨਫਰਾਸਟ੍ਰਕਚਰ ਪ੍ਰੋਜੈਕਟ ਤੇਜ਼ੀ ਦੇ ਨਾਲ ਚਲਾਏ ਜਾਣਗੇ। ਇਸ ਤੋਂ ਇਲਾਵਾ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੇ ਲਈ ਹੋਰ ਮਾਰਕੀਟਸ ਵੀ ਲੱਭੀਆਂ ਜਾਣਗੀਆਂ। ਕੈਨੇਡਾ ਦੀਆਂ ਸਾਰੀਆਂ ਹੀ ਪ੍ਰੋਵਿੰਸਾਂ ਦੇ ਵਿੱਚ ਡਰੱਗ ਓਵਰਡੋਜ਼, ਭਾਵ ਕਿ ਟੌਕਸਿਕ ਡਰੱਗਸ ਦਾ ਕਹਿਰ ਲਗਾਤਾਰ ਜਾਰੀ ਹੈ। ਇਸ ਵਿੱਚ ਸਭ ਤੋਂ ਵੱਡਾ ਕਾਰਨ ਫੈਂਟਾਨਿਲ ਹੈ, ਕਿਉਂਕਿ ਡਰੱਗ ਓਵਰਡੋਜ਼ ਦੇ ਨਾਲ ਜਿੰਨੀਆਂ ਮੌਤਾਂ ਹੁੰਦੀਆਂ ਨੇ, ਉਸ ਵਿੱਚ ਜ਼ਿਆਦਾਤਰ ਦਾ ਕਾਰਨ ਫੈਂਟਾਨਿਲ ਹੁੰਦਾ ਹੈ। ਫੈਂਟਾਨਿਲ ਦੇ ਪ੍ਰਵਾਹ ਨੂੰ ਰੋਕਣ ਦੇ ਲਈ ਬੇਸ਼ੱਕ ਲਾਅ ਐਨਫੋਰਸਮੈਂਟ ਏਜੰਸੀਜ਼ ਦੇ ਵੱਲੋਂ ਸਮੇਂ-ਸਮੇਂ ਤੇ ਕਦਮ ਚੁੱਕੇ ਜਾਂਦੇ ਨੇ। ਬਹੁਤ ਸਾਰੇ drug rackets, drug labs bust ਕੀਤੀਆਂ ਗਈਆਂ ਨੇ, ਪਰ ਇਸ ਤੋਂ ਇਲਾਵਾ ਵੀ ਇਹ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਨਵਾਂ ਫੈਡਰਲ ਡਾਟਾ ਦੱਸਦਾ ਹੈ ਕਿ ਕੈਨੇਡਾ ਦੇ ਵਿੱਚ ਓਪੀਓਇਡ, ਭਾਵ ਕਿ ਡਰੱਗਸ ਨਾਲ ਹੋਣ ਵਾਲੀਆਂ ਮੌਤਾਂ 'ਚ 2024 ਦੌਰਾਨ 17% ਦੀ ਗਿਰਾਵਟ ਆਈ ਹੈ, ਪਰ ਕਿਊਬਿਕ, ਨਿਊਫਾਊਂਡਲੈਂਡ, ਲੈਬਰਾਡੋਰ ਅਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ 2024 ਦੌਰਾਨ ਮੌਤਾਂ 'ਚ ਵਾਧਾ ਦਰਜ ਹੋਇਆ ਹੈ। Canadian Centre on Substance Use ਅਤੇ ਐਡਿਕਸ਼ਨ ਵੱਲੋਂ ਦੱਸਿਆ ਗਿਆ ਕਿ ਬੇਸ਼ੱਕ ਨੰਬਰ ਹੇਠਾਂ ਆਇਆ, ਪਰ ਟੌਕਸਿਕ ਡਰੱਗਸ ਨਾਲ ਹੋਣ ਵਾਲੀਆਂ ਮੌਤਾਂ ਦਾ ਨੰਬਰ ਹਾਲੇ ਵੀ ਬਹੁਤ ਜ਼ਿਆਦਾ ਹੈ। ਕੈਨੇਡਾ ਵਿੱਚ 2024 ਦੌਰਾਨ ਕੁੱਲ 7150 ਮੌਤਾਂ ਹੋਈਆਂ, ਭਾਵ ਕਿ ਰੋਜ਼ਾਨਾ 20 ਲੋਕਾਂ ਦੀ ਮੌਤ ਟੌਕਸਿਕ ਡਰੱਗਸ ਕਾਰਨ ਹੋਈ। ਜੇਕਰ ਪ੍ਰੋਵਿੰਸ ਵਾਈਜ਼ ਗੱਲ ਕੀਤੀ ਜਾਵੇ ਤਾਂ ਬ੍ਰਿਟਿਸ਼ ਕੋਲੰਬੀਆ 'ਚ ਟੌਕਸਿਕ ਡਰੱਗਸ ਨਾਲ 2299, ਓਨਟਾਰੀਓ 'ਚ 2231 ਅਤੇ ਅਲਬਰਟਾ 'ਚ 1181 ਮੌਤਾਂ ਹੋਈਆਂ ਨੇ। 2023 ਦੇ ਮੁਕਾਬਲੇ ਤਿੰਨੇ ਪ੍ਰੋਵਿੰਸਾਂ 'ਚ ਘੱਟ ਮੌਤਾਂ ਡਰੱਗ ਓਵਰਡੋਜ਼ ਦੇ ਨਾਲ ਹੋਈਆਂ। ਕਿਊਬਿਕ ਦੇ ਵਿੱਚ 645 ਮੌਤਾਂ ਹੋਈਆਂ, ਜੋ ਕਿ 2023 ਤੋਂ ਜ਼ਿਆਦਾ ਸਨ। ਉਸ ਸਮੇਂ 536 ਮੌਤਾਂ ਹੋਈਆਂ ਸਨ, ਪਰ 2022 ਦੇ ਮੁਕਾਬਲੇ ਇਹ ਨੰਬਰ ਡਬਲ ਹੋ ਗਿਆ। ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ 45 ਮੌਤਾਂ ਹੋਈਆਂ 2024 ਦੇ ਵਿੱਚ ਤੇ 2023 ਚ ਇੱਥੇ 37 ਮੌਤਾਂ ਹੋਈਆਂ ਸਨ। ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ 6 ਮੌਤਾਂ ਹੋਈਆਂ, ਇੱਥੇ 2023 ਚ ਸਿਰਫ 3 ਮੌਤਾਂ ਹੋਈਆਂ ਸਨ। ਡਰੱਗ ਓਵਰਡੋਜ਼ ਦੀ ਸਮੱਸਿਆ ਨੂੰ ਰੋਕਣ ਦੇ ਲਈ ਸਰਕਾਰਾਂ ਦੇ ਵੱਲੋਂ ਵੱਖ-ਵੱਖ ਕਦਮ ਚੁੱਕੇ ਗਏ। ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਗਵਰਨਮੈਂਟ ਦੀ ਗੱਲ ਕਰੀਏ ਤਾਂ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਸੇਫਰ ਸਪਲਾਈ ਪ੍ਰੋਗਰਾਮ ਲਿਆਂਦਾ ਗਿਆ, 2.5 ਗ੍ਰਾਮ ਤੱਕ ਡਰੱਗਸ ਨੂੰ ਡੀਕ੍ਰਿਮੀਨਲਾਈਜ਼ ਕੀਤਾ ਗਿਆ। ਇਸ ਤੋਂ ਇਲਾਵਾ ਕੁਝ ਅਜਿਹੀਆਂ ਸਪੇਸ ਬਣਾਈਆਂ ਗਈਆਂ ਜਿੱਥੇ ਕਿ ਡਰੱਗ ਲੈਣ ਵਾਲੇ ਵਿਅਕਤੀਆਂ ਨੂੰ ਕਿਹਾ ਗਿਆ ਕਿ ਉਹ ਇੱਥੇ ਬੈਠ ਕੇ ਡਰੱਗ ਲੈ ਸਕਦੇ ਨੇ, ਕਿਉਂਕਿ ਜੇਕਰ ਉਹ ਓਵਰਡੋਜ਼ ਹੁੰਦੇ ਨੇ ਤਾਂ ਉਸ ਹਾਲਾਤ ਦੇ ਵਿੱਚ ਉਹਨਾਂ ਨੂੰ ਫੌਰਨ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ, ਜਿਸ ਨਾਲ ਉਹਨਾਂ ਦੀ ਜਾਨ ਬਚ ਸਕੇ। ਬੇਸ਼ੱਕ ਸਮੇਂ-ਸਮੇਂ ਦੇ ਉੱਪਰ ਗਵਰਨਮੈਂਟ ਦੇ ਇਹਨਾਂ ਪ੍ਰੋਗਰਾਮਸ ਦੀ ਆਲੋਚਨਾ ਵੀ ਹੁੰਦੀ ਰਹੀ ਹੈ। ਖਾਸ ਕਰ ਆਪੋਜੀਸ਼ਨ ਪਾਰਟੀਆਂ ਦੇ ਵੱਲੋਂ ਇਸ ਦੀ ਖਾਸੀ ਆਲੋਚਨਾ ਕੀਤੀ ਗਈ, ਪਰ 2024 ਦੇ ਵਿੱਚ ਟੌਕਸਿਕ ਡਰੱਗਜ਼ ਦੇ ਨਾਲ ਮੌਤਾਂ ਦਾ ਘਟਿਆ ਅੰਕੜਾ ਇਹ ਦਰਸਾ ਰਿਹਾ ਕਿ ਇਹ ਕਦਮ ਸਹੀ ਦਿਸ਼ਾ ਦੇ ਵੱਲ ਅੱਗੇ ਵਧ ਰਹੇ ਨੇ ਤੇ ਸਰਕਾਰ ਭਵਿੱਖ ਦੇ ਵਿੱਚ ਅਜਿਹੇ ਪ੍ਰੋਗਰਾਮਜ਼ ਜਾਰੀ ਰੱਖੇਗੀ। ਦੂਜੇ ਪਾਸੇ ਜੇਕਰ ਆਪੋਜੀਸ਼ਨ ਪਾਰਟੀਆਂ ਦੀ ਗੱਲ ਕਰੀਏ ਤਾਂ ਉਹ ਢਿੱਲੇ ਕਾਨੂੰਨਾਂ ਅਤੇ ਲਾਅ ਐਨਫੋਰਸਮੈਂਟ ਵਿੱਚ ਸਟਾਫ ਦੀ ਘਾਟ ਨੂੰ ਇਸ ਦੇ ਲਈ ਜ਼ਿੰਮੇਵਾਰ ਦੱਸ ਰਹੀਆਂ ਨੇ ਅਤੇ ਇਹ ਡਰੱਗਸ ਜਿੱਥੇ ਕੈਨੇਡਾ ਦੇ ਵਿੱਚ ਲੋਕਾਂ ਨੂੰ ਮਾਰ ਰਹੇ ਨੇ, ਉੱਥੇ ਨਾਲੋਂ ਨਾਲ ਟ੍ਰੇਡ ਵਾਰ ਦੇ ਵਿੱਚ ਵੀ ਇਹਨਾਂ ਦਾ ਖਾਸਾ ਜ਼ਿਕਰ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਲਗਾਤਾਰ ਇਹ ਦੋਸ਼ ਲਗਾਉਂਦੇ ਨੇ ਕਿ ਕੈਨੇਡਾ ਤੋਂ ਫੈਂਟਾਨਿਲ ਅਮਰੀਕਾ ਆਉਂਦੀ ਹੈ, ਜਿਸ ਦੇ ਨਾਲ ਅਮਰੀਕੀਆਂ ਦੀਆਂ ਜਾਨਾਂ ਜਾ ਰਹੀਆਂ ਨੇ। ਬੇਸ਼ੱਕ ਮੈਕਸੀਕੋ ਦੇ ਮੁਕਾਬਲੇ ਨੰਬਰ ਬਹੁਤ ਘੱਟ ਹੈ, ਪਰ ਹੈ ਜ਼ਰੂਰ। ਵਿਕਟੋਰੀਆ ਜਨਰਲ ਹਸਪੀਟਲ ਵਿੱਚ ਅਰਜੈਂਟ ਕੇਅਰ ਕਲੀਨਿਕ 1 ਸਤੰਬਰ ਤੋਂ ਬੰਦ ਹੋ ਰਿਹਾ ਹੈ, ਪਰ ਇਹ ਕਿੰਨਾ ਸਮਾਂ ਬੰਦ ਰਹੇਗਾ, ਇਸ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਲੋਕਲ ਹੈਲਥ ਅਥਾਰਟੀ ਮੁਤਾਬਕ ਜ਼ਿਆਦਾ ਵਰਕਲੋਡ ਕਾਰਨ ਫਿਜ਼ੀਸ਼ੀਅਨਸ ਬਰਨਆਊਟ ਨੇ ਅਤੇ ਸਮੱਸਿਆ ਦਾ ਹੱਲ ਕੱਢਣ ਲਈ ਕੰਮ ਕੀਤਾ ਜਾ ਰਿਹਾ ਹੈ। ਆਈਲੈਂਡ ਹੈਲਥ ਵੱਲੋਂ ਦੱਸਿਆ ਗਿਆ ਕਿ urgent pediatric assistant clinic emergency department ਵੱਲੋਂ ਹੈਂਡਲ ਕੀਤਾ ਜਾਏਗਾ। ਕਲੀਨਿਕ ਵੱਲੋਂ ਨਵੇਂ ਰੈਫਰਲਸ 15 ਅਗਸਤ ਤੋਂ ਲੈਣੇ ਬੰਦ ਕਰ ਦਿੱਤੇ ਗਏ ਸਨ। ਆਈਲੈਂਡ ਹੈਲਥ ਮੁਤਾਬਕ ਜਲਦੀ ਹੀ ਕਲੀਨਿਕ ਨੂੰ ਖੋਲ੍ਹਣ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਫਿਊਚਰ ਵਿੱਚ ਸਰਵਿਸਿਜ਼ ਐਕਸਪੈਂਡ ਕਰਨ ਲਈ ਵੀ ਕਦਮ ਚੁੱਕੇ ਜਾਣਗੇ। ਇਸ ਤੋਂ ਪਹਿਲਾਂ ਬ੍ਰਿਟਿਸ਼ ਕੋਲੰਬੀਆ ਵਿੱਚ ਕਲੋਨਾ ਜਨਰਲ ਹਸਪੀਟਲ ਵੱਲੋਂ ਵੀ ਪੀਡੀਆਟ੍ਰਿਕ ਯੂਨਿਟ ਮਈ ਵਿੱਚ ਬੰਦ ਕੀਤਾ ਗਿਆ ਸੀ। ਆਈਲੈਂਡ ਹੈਲਥ ਮੁਤਾਬਕ ਪੀਡੀਆਟ੍ਰਿਕਸ ਗਰੁੱਪ ਨਾਲ ਮਿਲ ਕੇ ਕੰਮ ਕੀਤਾ ਜਾ ਰਿਹਾ ਤਾਂ ਜੋ ਵਰਕਲੋਡ ਅਤੇ ਬਾਕੀ ਮੁੱਦਿਆਂ ਨੂੰ ਐਡਰੈਸ ਕੀਤਾ ਜਾ ਸਕੇ। ਆਪੋਜੀਸ਼ਨ ਹੈਲਥ ਕ੍ਰਿਟਿਕ ਨੇ ਕਿਹਾ ਕਿ ਐਮਰਜੈਂਸੀ ਵਿੱਚ ਫਿਜ਼ੀਸ਼ੀਅਨਸ ਉੱਪਰ ਪਹਿਲਾਂ ਹੀ ਓਵਰਬਰਡਨ ਹੈ ਅਤੇ ਬੱਚਿਆਂ ਦੀ ਬਿਮਾਰੀ ਡਾਇਗਨੋਜ਼ ਕਰਨ ਉੱਤੇ ਵੀ ਜੇਕਰ ਉਹਨਾਂ ਨੂੰ ਲਗਾਇਆ ਜਾਏਗਾ ਤਾਂ ਕੰਮ ਜ਼ਿਆਦਾ ਖਰਾਬ ਹੋਏਗਾ, ਜਿਨ੍ਹਾਂ ਕਿਹਾ ਕਿ contract negotiations medical service cancel ਕਰਨ ਤੋਂ ਪਹਿਲਾਂ ਹੋਣੀਆਂ ਚਾਹੀਦੀਆਂ ਨੇ। ਇਸ ਸੰਬੰਧੀ ਜਦੋਂ ਹੈਲਥ ਮਿਨਿਸਟਰੀ ਤੋਂ ਸਵਾਲ ਪੁੱਛੇ ਗਏ ਤਾਂ ਉਹਨਾਂ ਇਹਨਾਂ ਨੂੰ ਆਈਲੈਂਡ ਹੈਲਥ ਨੂੰ ਰੈਫਰ ਕਰ ਰਹੀ ਹੈ ਅਤੇ ਆਈਲੈਂਡ ਹੈਲਥ ਦਾ ਦਾਅਵਾ ਇਹ ਹੈ ਕਿ ਉਹ ਡਾਕਟਰਾਂ ਨਾਲ ਕੰਮ ਕਰ ਰਹੇ ਨੇ ਤੇ ਜਲਦੀ ਹੀ ਕਲੀਨਿਕ ਖੋਲ੍ਹਣ ਦੇ ਲਈ ਕਦਮ ਚੁੱਕੇ ਜਾਣਗੇ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਲਥ ਕੇਅਰ ਦੀ ਸਮੱਸਿਆ ਦਾ ਇਹ ਕੋਈ ਪਹਿਲਾ ਕੇਸ ਨਹੀਂ ਹੈ। ਇਸ ਤੋਂ ਪਹਿਲਾਂ ਇੰਟੀਰੀਅਰ ਰੂਰਲ ਇਲਾਕੇ ਤੇ ਖਾਸ ਕਰ ਡੈਲਟਾ ਦੇ ਵਿੱਚ ਐਮਰਜੈਂਸੀ ਰੂਮਜ਼ ਕਲੋਜ਼ਰ ਦਾ ਮਸਲਾ ਕਾਫੀ ਚਰਚਾ ਦੇ ਵਿੱਚ ਰਿਹਾ ਸੀ। ਡੈਲਟਾ ਦੇ ਮੇਅਰ ਦੇ ਵੱਲੋਂ ਇਸ ਸੰਬੰਧੀ ਹੈਲਥ ਮਿਨਿਸਟਰੀ ਨੂੰ ਕਦਮ ਚੁੱਕਣ ਲਈ ਕਿਹਾ ਤੇ ਉਹਨਾਂ ਕਿਹਾ ਸੀ ਕਿ ਇਹ ਸਹਿਣਯੋਗ ਨਹੀਂ ਹੈ। ਕਲੀਨਿਕਸ ਦੇ ਉੱਪਰ ਲੰਮਾ ਲੌਂਗ ਵੇਟ ਟਾਈਮ, ਸਰਜਰੀਜ਼ ਦੇ ਵਿੱਚ ਡਿਲੇ, ਕੈਂਸਰ ਪੇਸ਼ੈਂਟਸ ਨੂੰ ਅਮਰੀਕਾ ਦੇ ਵਿੱਚ ਇਲਾਜ ਲਈ ਭੇਜਣ ਵਰਗੇ ਕਈ ਮਸਲੇ ਸਮੇਂ-ਸਮੇਂ ਤੇ ਉੱਠਦੇ ਰਹੇ ਨੇ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦਾ ਤਰਜ਼ ਹੈ ਕਿ ਉਹਨਾਂ ਦੇ ਵੱਲੋਂ ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ ਨਵਾਂ ਮੈਡੀਕਲ ਕਾਲਜ ਬਣਾਇਆ ਜਾ ਰਿਹਾ ਤੇ ਫੋਰਨ ਤੋਂ ਪੜ੍ਹੇ ਡਾਕਟਰਸ ਦੀ ਸਰਟੀਫਿਕੇਸ਼ਨ ਸੌਖੀ ਹੋਵੇ, ਇਸ ਦੇ ਲਈ ਵੀ ਕਦਮ ਚੁੱਕੇ ਜਾ ਰਹੇ ਨੇ ਤੇ ਨਾਲੋਂ ਨਾਲ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਅਮਰੀਕੀ ਡਾਕਟਰਾਂ ਤੇ ਸਰਟੀਫਿਕੇਸ਼ਨ ਦੀ ਸ਼ਰਤ ਹਟਾਈ ਗਈ ਹੈ ਤਾਂ ਜੋ ਅਮਰੀਕੀ ਡਾਕਟਰਸ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਕੇ ਪ੍ਰੈਕਟਿਸ ਕਰ ਸਕਣ। ਇਸੇ ਤਰ੍ਹਾਂ ਫੋਰਨ ਤੋਂ ਪੜ੍ਹੀਆਂ ਨਰਸਿਸ ਵੀ ਜਲਦੀ ਤੋਂ ਜਲਦੀ ਸਰਵਿਸਿਜ਼ ਦੇ ਵਿੱਚ ਆਉਣ, ਇਸ ਦੇ ਲਈ ਵੀ ਸਰਕਾਰ ਨੇ ਕਦਮ ਚੁੱਕੇ ਨੇ। ਬੇਸ਼ੱਕ ਤਮਾਮ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਇਸ ਦੇ ਬਾਵਜੂਦ ਡਾਕਟਰਾਂ ਦੀ ਘਾਟ ਇਸ ਸਮੇਂ BC ਦੇ ਵਿੱਚ ਵੱਡਾ ਮੁੱਦਾ ਬਣੀ ਹੋਈ ਹੈ, ਕਿਉਂਕਿ ਪ੍ਰੋਵਿੰਸ ਦੇ ਵਿੱਚ 8 ਲੱਖ ਤੋਂ ਜ਼ਿਆਦਾ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲੇ ਫੈਮਿਲੀ ਡਾਕਟਰ ਨਹੀਂ ਹੈ ਅਤੇ ਜਿਨ੍ਹਾਂ ਕੋਲ ਫੈਮਿਲੀ ਡਾਕਟਰ ਹੈ ਵੀ, ਉਹ ਫਿਜ਼ੀਕਲ ਤੌਰ ਤੇ ਜਾ ਕੇ ਡਾਕਟਰ ਨੂੰ ਮਿਲਣ ਦੀ ਥਾਂ ਤੇ ਵਰਚੁਅਲ ਅਪਾਇੰਟਮੈਂਟਸ ਅਤੇ ਅਸੈਸਮੈਂਟਸ ਦੇ ਵਿੱਚ ਹੀ ਡੰਗ ਸਾਰ ਰਹੇ ਨੇ। ਵਰਲਡ ਹੈਲਥ ਆਰਗੇਨਾਈਜੇਸ਼ਨ ਮੁਤਾਬਕ ਕਲਾਈਮੇਟ ਚੇਂਜ ਕਾਰਨ ਹੀਟ ਵੱਧ ਰਹੀ ਹੈ, ਜੋ ਕਿ ਪਬਲਿਕ ਹੈਲਥ ਕ੍ਰਾਈਸਿਸ ਪੈਦਾ ਕਰ ਸਕਦੀ ਹੈ ਅਤੇ ਦੁਨੀਆ ਨੂੰ ਇਸ ਲਈ ਕੰਮ ਕਰਨ ਦੀ ਜ਼ਰੂਰਤ ਹੈ। ਕੈਨੇਡਾ ਵੀ ਇਸ ਤੋਂ ਬਾਹਰ ਨਹੀਂ ਹੈ। ਵਰਲਡ ਮੈਟਰੋਲੋਜੀਕਲ ਆਰਗੇਨਾਈਜੇਸ਼ਨ ਅਤੇ WTO ਵੱਲੋਂ ਸਾਂਝੇ ਰਿਲੀਜ਼ ਵਿੱਚ ਕਿਹਾ ਗਿਆ ਕਿ ਆਊਟਡੋਰ ਕੰਮ ਕਰਨ ਵਾਲੇ ਕੰਸਟਰਕਸ਼ਨ ਵਰਕਰ, ਫਾਰਮਰ ਅਤੇ ਹੋਰ ਫਿਜ਼ੀਕਲ ਡਿਮਾਂਡਿੰਗ ਜੌਬਸ ਵਿੱਚ ਕੰਮ ਕਰਨ ਵਾਲੇ ਵਰਕਰਾਂ ਨੂੰ heart stroke, dehydration, kidney dysfunction ਵਰਗੇ ਰਿਸਕ ਬਹੁਤ ਜ਼ਿਆਦਾ ਨੇ। ਇਸ ਤੋਂ ਇਲਾਵਾ ਇੰਡੋਰ ਹੌਟ ਹਿਊਮਿਡ ਕੰਡੀਸ਼ਨ ਵਿੱਚ ਕੰਮ ਕਰਨ ਵਾਲੇ ਵਰਕਰਸ ਵੀ ਵਲਨਰੇਬਲ ਨੇ, ਖਾਸ ਕਰਕੇ ਹੀਟ ਰਿਲੇਟਡ ਮੈਨੂਫੈਕਚਰਿੰਗ ਪਲਾਂਟਸ ਵਿੱਚ, ਅਤੇ ਵਰਕਰ ਸਾਡੀ ਸੁਸਾਇਟੀ ਨੂੰ ਚੱਲਦਾ ਰੱਖਣ ਲਈ ਹਾਈ ਪੇ ਕਰ ਸਕਦੇ ਨੇ। ਇਹ ਉੱਥੇ ਜ਼ਿਆਦਾ ਅਫੈਕਟਡ ਪਾਏਗਾ ਜਿੱਥੇ ਕੂਲਿੰਗ ਦਾ ਲਿਮਟਿਡ ਐਕਸੈਸ, ਹੈਲਥ ਕੇਅਰ ਅਤੇ ਪ੍ਰੋਟੈਕਟਿਵ ਲੇਬਰ ਪਾਲਿਸੀਜ਼ ਨਹੀਂ ਨੇ। ਗਲਿਨ ਯੂਨੀਵਰਸਿਟੀ ਦੇ ਇਨਵਾਇਰਮੈਂਟਲ ਫਿਜ਼ੀਓਲੋਜੀ ਦੇ ਚੇਅਰ, ਜਿਨ੍ਹਾਂ ਨੇ ਇਸ ਰਿਪੋਰਟ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਕਿਹਾ ਕਿ ਜੇਕਰ ਕੈਨੇਡੀਅਨ ਸੋਚਦੇ ਨੇ ਕਿ ਇਹ ਸਿਰਫ ਗਰਮ ਮੁਲਕਾਂ ਲਈ ਹੈ ਤੇ ਕੈਨੇਡੀਅਨ ਵਰਕਰ ਵਲਨਰੇਬਲ ਨਹੀਂ ਨੇ, ਤਾਂ ਉਹ ਗਲਤ ਸੋਚ ਰਹੇ ਨੇ। ਜਿਨ੍ਹਾਂ ਆਖਿਆ ਕਿ ਕੈਨੇਡਾ ਬਹੁਤ ਠੰਡੇ ਹਾਲਾਤਾਂ ਤੋਂ ਗਰਮੀ ਦੇ ਵਿੱਚ ਜਾਂਦਾ ਹੈ, ਜਿਸ ਕਾਰਨ ਬਾਡੀ ਦੀ ਗਰਮੀ ਸਹਿਣ ਕਰਨ ਦੀ ਸ਼ਕਤੀ ਘਟ ਜਾਂਦੀ ਹੈ, ਜਿਸ ਕਾਰਨ ਰਿਸਕ ਬਰਾਬਰ ਦਾ ਹੈ ਅਤੇ ਗਰਮੀ ਨਾਲ ਥਕਾਵਟ ਉਸ ਸਮੇਂ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਬਾਡੀ ਟੈਂਪਰੇਚਰ 30 ਡਿਗਰੀ ਸੈਲਸੀਅਸ ਤੋਂ ਜ਼ਿਆਦਾ ਹੋਵੇ। ਰਿਪੋਰਟ ਵਿੱਚ ਸੁਝਾਅ ਦਿੱਤਾ ਗਿਆ ਹੈ ਕਿ EMPLOYER ਸਰੀਰ ਦਾ ਜ਼ਿਆਦਾ ਜ਼ੋਰ ਲੱਗਣ ਵਾਲਾ ਵਰਕਲੋਡ ਸਵੇਰੇ ਸ਼ਾਮ ਕਰਵਾਉਣ, ਜਦੋਂ ਗਰਮੀ ਘੱਟ ਹੁੰਦੀ ਹੈ ਤੇ ਹੀਟ ਦੌਰਾਨ ਆਮ ਕੰਮਕਾਜ ਹੋਵੇ ਅਤੇ ਹੀਟ ਦੌਰਾਨ ਜ਼ਿਆਦਾ ਬ੍ਰੇਕ ਦਿੱਤੀ ਜਾਵੇ ਤਾਂ ਜੋ ਸਭ ਨੂੰ ਸੁਰੱਖਿਅਤ ਰੱਖਿਆ ਜਾ ਸਕੇ ਅਤੇ ਵਰਕਰਸ ਅਜਿਹੇ ਕੱਪੜੇ ਪਹਿਨਣ ਜੋ ਕਿ ਗਰਮੀ ਵਿੱਚ ਰਾਹਤ ਦੇਣ ਪਰ ਨਾਲੋਂ ਨਾਲ ਸੇਫਟੀ ਪੱਖ ਤੋਂ ਵੀ ਸਹੀ ਹੋਣ ਅਤੇ ਵਰਕਰਸ ਨੂੰ ਗਰਮੀ ਨਾਲ ਨਜਿੱਠਣ ਲਈ ਰਣਨੀਤੀ ਤਿਆਰ ਕਰਨੀ ਚਾਹੀਦੀ ਹੈ ਜੇਕਰ ਉਮਰ ਜ਼ਿਆਦਾ ਹੈ ਜਾਂ ਪਹਿਲਾਂ ਤੋਂ ਕੋਈ ਹੈਲਥ ਰਿਲੇਟਡ ਪ੍ਰੋਬਲਮ ਹੈ, ਕਿਉਂਕਿ ਗਰਮੀ ਤੋਂ ਬਚਣ ਦੀ ਸਮਰੱਥਾ ਉਹਨਾਂ ਆਮ ਤੰਦਰੁਸਤ ਵਿਅਕਤੀਆਂ ਦੇ ਮੁਕਾਬਲੇ ਘੱਟ ਹੁੰਦੀ ਹੈ। ਜਿਨ੍ਹਾਂ ਕਿਹਾ ਕਿ ਡਰਾਈ ਮੌਸਮ ਅਤੇ ਗਰਮੀ 'ਚ ਸਮੱਸਿਆ ਜ਼ਿਆਦਾ ਹੋ ਸਕਦੀ ਹੈ, ਕਿਉਂਕਿ ਪਸੀਨਾ ਬਾਡੀ ਟੈਂਪਰੇਚਰ ਨੂੰ ਘੱਟ ਕਰਨ ਦੇ ਲਈ ਜ਼ਰੂਰੀ ਹੈ, ਪਰ ਜਿੱਥੇ ਮੌਸਮ ਡਰਾਈ ਹੈ ਉੱਥੇ ਪਸੀਨਾ ਨਹੀਂ ਆਉਂਦਾ। ਡਾਕਟਰ ਲੇਮ ਨੇ ਕਿਹਾ ਕਿ ਜਦੋਂ ਉਹ ਰਿਪੋਰਟ ਪੜ੍ਹ ਰਹੇ ਸਨ ਤਾਂ ਉਹਨਾਂ ਅੱਗੇ 2021 ਦੌਰਾਨ BC 'ਚ ਬਣਿਆ ਹੀਟ ਡੋਮ ਆ ਗਿਆ, ਜਦੋਂ ਪਹਿਲੀ ਵਾਰ ਉਹਨਾਂ ਗਰਮੀ ਦੇ ਨਾਲ ਮਰੀਜ਼ ਗਰਮ ਹੁੰਦੇ ਅਤੇ ਉਹਨਾਂ ਦੀ ਮੌਤ ਹੁੰਦੀ ਦੇਖੀ ਸੀ। ਉਸ ਸਮੇਂ 600 ਲੋਕਾਂ ਦੀ ਮੌਤ ਹੋਈ ਸੀ, ਜਿਨ੍ਹਾਂ ਚੋਂ ਜ਼ਿਆਦਾਤਰ ਬਜ਼ੁਰਗ ਸਨ, ਕਿਉਂਕਿ ਉਹ ਏਅਰ ਕੰਡੀਸ਼ਨ ਤੋਂ ਬਿਨਾਂ ਰਹਿ ਰਹੇ ਸਨ ਅਤੇ ਬਿਮਾਰ ਹੋਣ ਵਾਲੇ ਜ਼ਿਆਦਾ ਲੋਕਾਂ ਦੇ ਵਿੱਚ ਕਾਫੀ ਵਰਕਰ ਸਨ। ਉਹਨਾਂ ਕਿਹਾ ਕਿ ਵਰਕਰਸ ਦੀ ਸੇਫਟੀ ਲਈ ਕਲਾਈਮੇਟ ਚੇਂਜ ਦੇ ਚਲਦਿਆਂ ਗਰਮੀ ਅਨੁਕੂਲ ਕਦਮਾਂ ਦੀ ਜ਼ਰੂਰਤ ਹੈ, ਪਰ ਪ੍ਰਮੁੱਖ ਕਾਰਨ ਕਲਾਈਮੇਟ ਚੇਂਜ ਹੈ, ਜਿਸ ਨੂੰ ਰੋਕਣ ਦੇ ਲਈ ਕਦਮ ਚੁੱਕਣੇ ਚਾਹੀਦੇ ਨੇ। ਇਸ ਲਈ ਫੋਸਲ ਫਿਊਲਸ ਦੀ ਵਰਤੋਂ ਘਟਾਈ ਜਾਵੇ ਤੇ ਗ੍ਰੀਨ ਹਾਊਸ ਗੈਸਸ ਦੇ ਐਮਿਸ਼ਨ ਨੂੰ ਘਟਾਉਣ ਦੇ ਲਈ ਜ਼ਰੂਰੀ ਕਦਮ ਚੁੱਕੇ ਜਾਣ, ਕਿਉਂਕਿ ਏਅਰ ਪੋਲਿਊਸ਼ਨ ਵੀ ਵਰਕਰਸ ਨੂੰ ਪ੍ਰਭਾਵਿਤ ਕਰਦਾ ਹੈ। ਆਨਲਾਈਨ ਕਿਰਾਏ ਤੇ ਘਰ ਲੱਭਣ ਵਾਲਿਆਂ ਨੂੰ ਕਈ ਵਾਰ ਕੁਝ ਲੋਕ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਬੇਸ਼ੱਕ ਪੁਲਿਸ ਵੱਲੋਂ ਲੰਮੇ ਸਮੇਂ ਤੋਂ ਲੋਕਾਂ ਨੂੰ ਇਸ ਸੰਬੰਧੀ ਅਵੇਅਰ ਕੀਤਾ ਜਾਂਦਾ ਹੈ, ਪਰ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਲੋਕ, ਖਾਸ ਕਰ ਬਜ਼ੁਰਗ, ਆਨਲਾਈਨ ਸਕੈਮ ਦਾ ਸ਼ਿਕਾਰ ਹੁੰਦੇ ਨੇ। ਰਿਚਮੰਡ ਆਰਸੀਐਮਪੀ ਵੱਲੋਂ ਲੋਕਾਂ ਨੂੰ ਅਗਾਹ ਕੀਤਾ ਗਿਆ ਕਿ ਅਪਾਰਟਮੈਂਟ ਜਾਂ ਕੋਈ ਹੋਰ ਸਪੇਸ ਕਿਰਾਏ ਤੇ ਲੈਣ ਵਾਲਿਆਂ ਨਾਲ ਸਕੈਮ ਹੋ ਰਿਹਾ ਅਤੇ ਇਸ ਦੇ ਕੇਸਾਂ 'ਚ ਵਾਧਾ ਹੋਇਆ ਹੈ। ਰੀਸੈਂਟ ਵੀਕ ਵਿੱਚ ਮੌਂਟੀਜ਼ ਦੇ ਧਿਆਨ 'ਚ ਪੰਜ ਮਾਮਲੇ ਆਏ ਨੇ, ਜਿੱਥੇ ਕਿ ਸਕੈਮਰਜ਼ ਆਨਲਾਈਨ ਐਡਵਰਟਾਈਜ਼ਮੈਂਟ ਤੇ ਜੇਕਰ ਕੋਈ ਰਿਸਪੌਂਡ ਕਰੇ ਤਾਂ ਉਸ ਦਾ ਪੂਰਾ ਫਾਇਦਾ ਚੁੱਕਦੇ ਨੇ, ਜਿਸ ਵਿੱਚ ਫੇਕ ਲੈਂਡਲੋਰਡ ਕਿਰਾਏ ਉੱਤੇ ਸਪੇਸ ਲੈਣ ਵਾਲੇ ਨੂੰ ਕਹਿੰਦਾ ਹੈ ਕਿ ਜੇਕਰ ਜਗ੍ਹਾ ਸਿਕਿਉਰ ਕਰਨੀ ਹੈ ਤਾਂ ਡਿਪੋਜ਼ਿਟ ਦਿੱਤਾ ਜਾਵੇ, ਤੇ ਜਦੋਂ ਕਿਰਾਏ ਤੇ ਲੈਣ ਵਾਲਾ ਵਿਅਕਤੀ ਫੇਕ ਓਨਰ ਨੂੰ ਇਲੈਕਟ੍ਰੋਨਿਕਲੀ ਪੇਮੈਂਟ ਭੇਜਦਾ ਹੈ ਤਾਂ ਫਿਰ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਸਕੈਮ ਦਾ ਸ਼ਿਕਾਰ ਹੋ ਗਿਆ, ਜਿਸ ਵਿੱਚ ਸਕੈਮਰ ਕਈ ਵਾਰ ਇਮੋਸ਼ਨਲੀ ਅਤੇ ਮਨੀ ਦੀ ਤੁਰੰਤ ਜ਼ਰੂਰਤ ਜਿਹੀਆਂ ਗੱਲਾਂ ਕਰਕੇ ਵੀ ਠੱਗੀ ਮਾਰਦੇ ਨੇ। ਪਰ ਪੁਲਿਸ ਨੇ ਪਬਲਿਕ ਨੂੰ ਰਿਮਾਈਂਡਰ ਦਿੱਤਾ ਹੈ ਕਿ ਓਨਰਸ਼ਿਪ ਜ਼ਰੂਰ ਵੈਰੀਫਾਈ ਕਰ ਲਈ ਜਾਵੇ ਕਿਸੇ ਨੂੰ ਡਿਪੋਜ਼ਿਟ ਸੈਂਡ ਕਰਨ ਤੋਂ ਪਹਿਲਾਂ, ਤੇ ਵਿਕਟਿਮਸ ਨੂੰ ਸੁਝਾਅ ਦਿੱਤਾ ਗਿਆ ਹੈ ਕਿ ਕਿਸੇ ਵੀ ਲਿਸਟਿੰਗ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਜਿਸ ਵਿੱਚ ਰਿਵਰਸ ਸਰਚ ਇਮੇਜ ਉੱਤੇ ਜਾ ਕੇ ਪਤਾ ਕਰੋ ਕਿ ਤਸਵੀਰ ਸੱਚਮੁੱਚ ਰਿਚਮੰਡ ਦੀ ਹੈ ਜਾਂ ਫਿਰ ਕਿਸੇ ਜਗ੍ਹਾ ਦੀ, ਕਿਉਂਕਿ ਰਿਵਰਸ ਸਰਚ ਇਮੇਜ ਉੱਪਰ ਜਾ ਕੇ ਤੁਹਾਨੂੰ ਉਸ ਤਸਵੀਰ ਦੀ ਲੋਕੇਸ਼ਨ ਪਤਾ ਲੱਗ ਜਾਂਦੀ ਹੈ ਕਿ ਉਹ ਕਿੱਥੋਂ ਅਪਲੋਡ ਹੋਈ ਹੈ, ਤੇ ਪ੍ਰਾਪਰਟੀ ਨੂੰ ਪਰਸਨਲ ਵਿਜ਼ਿਟ ਕਰਨ ਅਤੇ ਓਨਰਸ਼ਿਪ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹੀ ਪੈਸੇ ਭੇਜਣ ਦੇ ਲਈ ਪੁਲਿਸ ਵੱਲੋਂ ਕਿਹਾ ਗਿਆ। ਜੇਕਰ ਕਿਸੇ ਨੂੰ ਕੋਈ ਸ਼ੱਕ ਹੈ ਜਾਂ ਕਿਸੇ ਨਾਲ ਕੋਈ ਸਕੈਮ ਹੋਇਆ ਤਾਂ ਉਹ ਰਿਚਮੰਡ ਆਰਸੀਐਮਪੀ ਦੇ ਨਾਲ ਸੰਪਰਕ ਕਰ ਸਕਦਾ ਹੈ। ਸੋ ਇਹ ਸਕੈਮ ਦਾ ਕੋਈ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਰੈਂਟਲ ਸਕੈਮ ਸਾਹਮਣੇ ਆਏ ਨੇ, ਤੇ ਇਸ ਤੋਂ ਇਲਾਵਾ ਆਨਲਾਈਨ ਠੱਗੀ ਦੇ ਤਰੀਕੇ ਬਹੁਤ ਸਾਰੀਆਂ ਸਾਈਟਸ ਦੇ ਉੱਪਰ ਕਾਰਾਂ, ਫਰਨੀਚਰ ਅਤੇ ਬਹੁਤ ਚੀਜ਼ਾਂ ਦੇ ਲਈ ਚੱਲਦੇ ਨੇ। ਭਾਵ ਕਿ ਸਕੈਮਰਸ ਦੇ ਵੱਲੋਂ ਸਸਤੇ ਰੇਟ ਦੇ ਉੱਪਰ ਕਾਰ, ਫਰਨੀਚਰ ਜਾਂ ਫਿਰ ਰੈਂਟਲ ਪ੍ਰਾਪਰਟੀ ਲਗਾਈ ਜਾਂਦੀ ਹੈ ਅਤੇ ਖਰੀਦਣ ਵਾਲੇ ਦੇ ਦਿਮਾਗ ਦੇ ਵਿੱਚ ਇਹ ਆਉਂਦਾ ਕਿ ਉਸ ਦੇ ਹੱਥ ਦੇ ਵਿੱਚੋਂ ਨਾ ਨਿਕਲ ਜਾਵੇ, ਜਿਸ ਕਾਰਨ ਉਹ ਫੇਕ ਵੇਚਣ ਵਾਲੇ ਵਿਅਕਤੀ ਦੀਆਂ ਗੱਲਾਂ 'ਚ ਆ ਕੇ ਕਈ ਵਾਰੀ ਡਿਪੋਜ਼ਿਟ ਭੇਜ ਦਿੰਦਾ, ਪਰ ਬਾਅਦ ਦੇ ਵਿੱਚ ਇੱਕਦਮ ਐਡ ਗਾਇਬ ਹੋ ਜਾਂਦੀ ਹੈ, ਜਿਸ ਤੋਂ ਉਹਨੂੰ ਪਤਾ ਲੱਗਦਾ ਕਿ ਉਸ ਦੇ ਨਾਲ ਸਕੈਮ ਹੋਇਆ। ਇਸ ਤੋਂ ਇਲਾਵਾ ਬਜ਼ੁਰਗਾਂ ਨੂੰ ਵੀ ਆਨਲਾਈਨ ਸਕੈਮ ਦੇ ਜ਼ਰੀਏ ਨਿਸ਼ਾਨਾ ਬਣਾਇਆ ਜਾਂਦਾ, ਜਿਸ ਵਿੱਚ ਉਹਨਾਂ ਨੂੰ ਇਹ ਆਖਿਆ ਜਾਂਦਾ ਕਿ ਉਹਨਾਂ ਦੇ ਗ੍ਰੈਂਡ ਚਿਲਡਰਨਸ ਸਮੱਸਿਆ ਦੇ ਵਿੱਚ ਨੇ ਤੇ ਜੇਕਰ ਉਹ ਪੈਸੇ ਨਹੀਂ ਭੇਜਦੇ ਤਾਂ ਉਹਨਾਂ ਨੂੰ ਸੁਰੱਖਿਅਤ ਨਹੀਂ ਕੀਤਾ ਜਾਂਦਾ। ਪਰ ਬਾਅਦ ਦੇ ਵਿੱਚ ਬਜ਼ੁਰਗਾਂ ਨੂੰ ਪਤਾ ਲੱਗਦਾ ਹੈ ਕਿ ਇਹ ਇੱਕ ਢੰਗ ਦਾ ਸਕੈਮ ਸੀ ਤੇ ਉਹਨਾਂ ਦੇ ਪੋਤੇ ਪੋਤੀਆਂ ਬਿਲਕੁਲ ਠੀਕ ਠਾਕ ਨੇ। ਸੋ ਬੇਸ਼ੱਕ ਸਮੇਂ-ਸਮੇਂ ਤੇ ਪੁਲਿਸ ਦੇ ਵੱਲੋਂ ਪਬਲਿਕ ਨੂੰ ਅਵੇਅਰ ਵੀ ਕੀਤਾ ਜਾਂਦਾ ਹੈ, ਇਸ ਸੰਬੰਧੀ ਪ੍ਰੈਸ ਨੋਟਸ ਅਤੇ ਪਬਲਿਕ ਅਪੀਅਰੈਂਸ ਦੇ ਵਿੱਚ ਵੀ ਦੱਸਿਆ ਜਾਂਦਾ ਹੈ, ਪਰ ਸਕੈਮਰਸ ਦਾ ਜਾਲ ਇੰਨਾ ਵੱਡਾ ਹੈ ਕਿ ਲੋਕ ਉਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ ਅਤੇ ਜਦੋਂ ਮਨੀ ਕਿਸੇ ਹੋਰ ਮੁਲਕ ਦੇ ਵਿੱਚ ਟਰਾਂਸਫਰ ਹੋ ਜਾਂਦੀ ਹੈ ਤਾਂ ਉਸ ਸਮੇਂ ਇੰਟਰਨੈਸ਼ਨਲ ਲਾਅ ਬਾਈਂਡਿੰਗਸ ਤੇ ਚੱਲਦਿਆਂ ਪੁਲਿਸ ਵੀ ਕੁਝ ਨਹੀਂ ਕਰ ਸਕਦੀ। ਪੁਲਿਸ ਦੇ ਵੱਲੋਂ ਅਗਾਊਂ ਸਾਵਧਾਨ ਜ਼ਰੂਰ ਕੀਤਾ ਜਾਂਦਾ ਹੈ। ਕੁਝ ਦਿਨ ਮੌਸਮ ਠੀਕ ਰਹਿਣ ਤੋਂ ਬਾਅਦ ਮੈਟਰੋ ਵੈਨਕੂਵਰ ਰੀਜਨ ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧੇਗਾ। ਜ਼ਿਆਦਾ ਗਰਮੀ ਤੇ ਤਿੱਖੀ ਧੁੱਪ ਹੋਏਗੀ, ਜਿਸ ਤੋਂ ਬਚਣਾ ਜ਼ਰੂਰੀ ਹੈ। ਅਗਲੇ 4 ਦਿਨਾਂ ਦੌਰਾਨ ਪੂਰੇ ਲੋਅਰ ਮੇਨਲੈਂਡ ਵਿੱਚ ਤਾਪਮਾਨ 30 ਡਿਗਰੀ ਸੈਲਸੀਅਸ ਤੱਕ ਜਾਏਗਾ ਤੇ ਕੁਝ ਇਲਾਕਿਆਂ 'ਚ ਇਹ 30 ਡਿਗਰੀ ਸੈਲਸੀਅਸ ਤੋਂ ਜ਼ਿਆਦਾ ਵੀ ਹੋ ਸਕਦਾ ਹੈ। ਰਾਤ ਦੇ ਸਮੇਂ ਟੈਂਪਰੇਚਰ 15 ਤੋਂ 16 ਡਿਗਰੀ ਸੈਲਸੀਅਸ ਉੱਤੇ ਰਹੇਗਾ। ਮੌਸਮ ਮਾਹਰਾਂ ਦਾ ਕਹਿਣਾ ਹੈ ਕਿ ਅਗਸਤ ਦੇ ਅੰਤ ਵਿੱਚ ਆ ਕੇ ਰਾਤ ਥੋੜ੍ਹੀ ਵੱਡੀ ਹੋ ਜਾਂਦੀ ਹੈ, ਜਿਸ ਕਾਰਨ ਸਵੇਰੇ ਸ਼ਾਮ ਲੋਕਾਂ ਨੂੰ ਰਾਹਤ ਮਿਲੇਗੀ, ਪਰ ਦੁਪਹਿਰ ਦੇ 2 ਤੋਂ 3 ਘੰਟੇ ਗਰਮੀ ਆਪਣੇ ਸਿਖਰ ਉੱਤੇ ਹੋਵੇਗੀ, ਕਿਉਂਕਿ ਬੇਸ਼ੱਕ ਇਸ ਸਾਲ ਗਰਮੀ ਦਾ ਸੀਜ਼ਨ ਲੰਮਾ ਹੈ, ਪਰ 30 ਡਿਗਰੀ ਸੈਲਸੀਅਸ ਤੋਂ ਪਾਰ ਜਾਣ ਵਾਲੇ ਬਹੁਤ ਥੋੜ੍ਹੇ ਦਿਨ ਸਨ। BC hydro ਵੱਲੋਂ ਦੱਸਿਆ ਗਿਆ ਕਿ ਇਸ ਸਾਲ ਬਿਜਲੀ ਦੀ ਮੰਗ ਦੇ ਵਿੱਚ ਕੋਈ ਨਵਾਂ ਰਿਕਾਰਡ ਨਹੀਂ ਬਣਿਆ ਅਤੇ ਇਸ ਵੀਕਐਂਡ ਵੀ ਸੰਭਾਵਨਾਵਾਂ ਨਹੀਂ ਹਨ, ਕਿਉਂਕਿ ਲੋਕ ਪਹਿਲਾਂ ਵੀ ਏਅਰ ਕੰਡੀਸ਼ਨਸ ਦੀ ਵਰਤੋਂ ਕਰ ਰਹੇ ਨੇ ਅਤੇ ਉਸੇ ਤਰ੍ਹਾਂ ਦਾ ਰੁਝਾਨ ਹੀ ਹੋਵੇਗਾ। ਬੇਸ਼ੱਕ ਇਸ ਵਾਰ ਹਾਈ ਟੈਂਪਰੇਚਰ ਦੇ ਨਾਲ ਕਈ ਰਿਕਾਰਡ ਟੁੱਟੇ ਨੇ, ਪਰ ਇਹ 2 ਤੋਂ 3 ਦਿਨ ਹੀ ਲਗਾਤਾਰ ਰਿਹਾ। ਪਰ 2021 ਦੀ ਹੀਟ ਵੇਵ ਬਹੁਤ ਜ਼ਿਆਦਾ ਲੰਬੀ ਚੱਲੀ ਸੀ, ਜਿਸ ਵਿੱਚ 600 ਲੋਕਾਂ ਦੀਆਂ ਮੌਤਾਂ ਹੋਈਆਂ ਸਨ ਤੇ 2023 ਦੇ ਵਿੱਚ ਵੀ ਹੀਟ ਵੇਵ ਇਸ ਸਾਲ ਦੇ ਮੁਕਾਬਲੇ ਲੰਮੀ ਰਹੀ ਸੀ, ਪਰ ਇਸ ਵਾਰ ਮੌਸਮ ਦਾ ਪੈਟਰਨ ਵੱਖਰਾ ਹੈ। BC hydro ਨੇ ਕਿਹਾ ਕਿ ਡਿਮਾਂਡ ਵਧੇਗੀ ਜ਼ਰੂਰ, ਪਰ ਹਰ ਕਿਸਮ ਦਾ ਕਦਮ ਚੁੱਕਿਆ ਗਿਆ ਹੈ ਕਿ ਕਿਸੇ ਵੀ ਕਸਟਮਰ ਨੂੰ ਪਾਵਰ ਆਊਟੇਜ ਦਾ ਸਾਹਮਣਾ ਨਾ ਕਰਨਾ ਪਵੇ। ਗਰਮੀ ਅਤੇ ਸੋਕੇ ਕਾਰਨ ਗਰਮੀ ਦਾ ਸੀਜ਼ਨ ਲੰਮਾ ਹੈ। ਇਸ ਕਾਰਨ 15 ਅਕਤੂਬਰ ਤੱਕ ਪਾਣੀ ਦੀ ਵਰਤੋਂ ਉੱਪਰ ਵੀ ਬਹੁਤ ਸਾਰੀਆਂ ਸਿਟੀਜ਼ ਅਤੇ ਰੀਜਨਸ ਵੱਲੋਂ ਪਾਬੰਦੀਆਂ ਲਗਾਈਆਂ ਗਈਆਂ ਨੇ, ਜਿਸ ਵਿੱਚ ਲਾਨ ਨੂੰ ਹਫ਼ਤੇ 'ਚ ਇੱਕ ਦਿਨ ਪਾਣੀ ਦੇਣ ਦੇ ਲਈ ਆਖਿਆ ਗਿਆ ਤੇ ਇਸ ਤੋਂ ਇਲਾਵਾ ਬਰਤਨ ਜਾਂ ਕੱਪੜਿਆਂ ਨੂੰ ਫੁੱਲ ਕਪੈਸਿਟੀ ਤੇ ਧੋਣ ਦੀ ਸਲਾਹ ਵੀ ਦਿੱਤੀ ਗਈ ਹੈ। ਪਰ ਨਾਲੋਂ ਨਾਲ ਜੰਗਲੀ ਅੱਗਾਂ ਦਾ ਪ੍ਰਭਾਵ ਵੀ ਕਾਫੀ ਖਤਰਨਾਕ ਹੈ। ਬੇਸ਼ੱਕ ਕੈਂਪ ਫਾਇਰ ਅਤੇ ਖੁੱਲ੍ਹੇ ਦੇ ਵਿੱਚ ਅੱਗ ਬਾਲਣ ਦੇ ਉੱਪਰ ਪਾਬੰਦੀਆਂ ਪ੍ਰਭਾਵੀ ਨੇ, ਜਿਨ੍ਹਾਂ ਨੂੰ ਕਿ ਅੱਗੇ ਵੀ ਵਧਾਇਆ ਜਾ ਸਕਦਾ ਹੈ, ਪਰ ਇਸ ਦੇ ਬਾਵਜੂਦ ਵੀ ਗਰਮ ਮੌਸਮ ਦੇ ਚਲਦਿਆਂ ਜੰਗਲੀ ਅੱਗਾਂ ਦੇ ਲਈ ਬੜਾ ਸਾਜ਼ਗਾਰ ਮੌਸਮ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਮੀਂਹ ਨਾ ਪੈਣ ਕਾਰਨ ਡਰਾਈ ਵੈਦਰ ਅਤੇ ਵਧੇ ਹੋਏ ਟੈਂਪਰੇਚਰ ਦੇ ਵਿੱਚ ਜੰਗਲੀ ਅੱਗ ਤੇਜ਼ੀ ਦੇ ਨਾਲ ਫੈਲਦੀ ਹੈ। ਪੋਰਟ ਅਲਬਰਨੀ ਦੇ ਕੋਲ ਲੱਗੀ ਹੋਈ ਆਈਲੈਂਡ ਦੀ ਜੰਗਲੀ ਅੱਗ ਵੀ ਇਸ ਗਰਮੀ ਦੇ ਵਿੱਚ ਫਾਇਰ ਫਾਈਟਰਸ ਨੂੰ ਕਾਫੀ ਸਟਰਗਲ ਕਰਵਾ ਰਹੀ ਹੈ, ਜਿਸ ਨੂੰ ਕੰਟਰੋਲ ਕਰਨ ਦੇ ਲਈ ਹਰ ਕਦਮ ਚੁੱਕਿਆ ਜਾ ਰਿਹਾ ਹੈ। ਇਸ ਤੋਂ ਇਲਾਵਾ Canada ਦੇ ਵਿੱਚ ਜੰਗਲੀ ਅੱਗਾਂ ਦਾ ਸੀਜ਼ਨ ਵੀ ਲੰਮਾ ਲੈ ਸਕਦਾ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਜੋ ਟੈਂਪਰੇਚਰ ਅਤੇ ਮੌਸਮ ਸੰਬੰਧੀ ਬੁਲੇਟਿਨ ਜਾਰੀ ਕੀਤਾ ਗਿਆ, ਉਸ ਵਿੱਚ ਪ੍ਰੇਰੀ ਅਤੇ ਵੈਸਟਰਨ ਪ੍ਰੋਵਿੰਸਾਂ ਨੂੰ ਇਹ ਗੱਲ ਆਖੀ ਗਈ ਹੈ ਕਿ ਸਤੰਬਰ ਦੇ ਵਿੱਚ ਟੈਂਪਰੇਚਰ ਆਮ ਮੌਸਮ ਦੇ ਨਾਲੋਂ ਜ਼ਿਆਦਾ ਰਹੇਗਾ, ਜਿਸ ਕਾਰਨ ਵਾਈਲਡ ਫਾਇਰਸ ਨੂੰ ਲੈ ਕੇ ਪ੍ਰੋਵਿੰਸਾਂ ਨੂੰ ਅਲਰਟ ਦੇ ਉੱਪਰ ਰਹਿਣਾ ਚਾਹੀਦਾ, ਕਿਉਂਕਿ ਜਦੋਂ ਡਰੌਟ ਦਾ ਸੀਜ਼ਨ ਹੈ ਤੇ ਇਸ ਦੌਰਾਨ ਬੱਦਲਵਾਈ ਅਤੇ ਮੌਸਮ ਦੇ ਵਿੱਚ ਠੰਡਕ ਹੋਣ ਦੀਆਂ ਸੰਭਾਵਨਾਵਾਂ ਘੱਟ ਨੇ, ਜਿਸ ਕਾਰਨ ਗਰਮੀ ਲੰਮਿਆਂ ਚੱਲੇਗੀ ਅਤੇ ਉਸ ਦਾ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਲੋਅਰ ਮੇਨਲੈਂਡ 'ਚ ਦਿਸਣ ਵਾਲਾ ਹੈ ਤੇ 4 ਦਿਨ ਲੋਕਾਂ ਨੂੰ ਗਰਮੀ ਤੋਂ ਬਚਣ ਦੇ ਲਈ ਸਾਵਧਾਨੀਆਂ ਵਰਤਣ ਦੇ ਲਈ ਆਖਿਆ ਜਾ ਰਿਹਾ ਤੇ ਉਹ ਕੂਲਿੰਗ ਸਟੇਸ਼ਨਸ ਦੇ ਨਜ਼ਦੀਕ ਰਹਿਣ ਅਤੇ ਸਿੱਧੇ ਦੁਪਹਿਰ ਦੇ ਸਮੇਂ ਧੁੱਪ ਦੇ ਸੰਪਰਕ ਦੇ ਵਿੱਚ ਨਾ ਆਉਣ। ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਨੇ ਕਿਹਾ ਹੈ ਕਿ ਉਹ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮਿਲਣ ਅਤੇ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਉੱਪਰ ਲੱਗੇ ਵੱਡੇ ਟੈਰਿਫਾਂ ਵਾਲੇ ਟ੍ਰੇਡ ਝਗੜੇ ਨੂੰ ਸੁਲਝਾਉਣ। ਅਤੇ ਮੋ ਨੇ ਕਿਹਾ ਕਿ ਇਹ ਕੰਮ ਉਹ ਆਪਣੇ ਆਪ ਨਹੀਂ ਕਰ ਸਕਦੇ, ਕਿਉਂਕਿ ਚੀਨ ਨਾਲ ਅਖੀਰਲਾ ਫੈਸਲਾ ਕਰਨ ਵਾਲੇ ਸਿਰਫ ਪ੍ਰਧਾਨ ਮੰਤਰੀ ਕਾਰਨੀ ਅਤੇ ਰਾਸ਼ਟਰਪਤੀ ਸ਼ੀ ਜਿਨਪਿੰਗ ਹੋਣਗੇ। ਮੋ ਨੇ ਦੱਸਿਆ ਕਿ ਉਹ ਆਉਣ ਵਾਲੇ ਹਫ਼ਤਿਆਂ ਵਿੱਚ ਚੀਨ ਜਾ ਰਹੇ ਨੇ ਤਾਂ ਜੋ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਸਕਣ, ਪਰ ਉਹ ਮੰਨਦੇ ਨੇ ਕਿ ਇਹ ਮਾਮਲਾ ਸਿਰਫ ਉੱਚ ਪੱਧਰ ਤੇ ਹੀ ਹੱਲ ਹੋ ਸਕਦਾ ਹੈ। ਉਹਨਾਂ ਕਿਹਾ ਕਿ ਆਉਂਦੇ ਸਮੇਂ ਵਿੱਚ ਵਰਲਡ ਭਰ 'ਚ ਕਈ ਅਜਿਹੇ ਸਮਿਟ ਹੋਣਗੇ ਜਿੱਥੇ ਕਿ ਦੋਵੇਂ ਲੀਡਰਸ ਨੂੰ ਮਿਲਣ ਦਾ ਮੌਕਾ ਮਿਲੇਗਾ, ਜਿਵੇਂ ਕਿ ਨਵੰਬਰ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ G20 summit ਅਤੇ ਸਾਊਥ ਕੋਰੀਆ ਦੇ ਵਿੱਚ ਐਪੈਕ ਦੀ ਮੀਟਿੰਗ। ਇਹ ਗੱਲ ਮੋ ਨੇ ਸਸਕਾਟੂਨ ਵਿੱਚ ਉਸ ਸਮੇਂ ਆਖੀ ਜਦੋਂ ਉਹ ਮੀਟਿੰਗ ਤੋਂ ਬਾਅਦ ਬਾਹਰ ਨਿਕਲੇ ਸਨ, ਜਿਸ ਵਿੱਚ ਉਹਨਾਂ ਨੇ ਕੈਨੋਲਾ ਇੰਡਸਟਰੀ ਨਾਲ ਜੁੜੇ ਬਿਜ਼ਨਸਮੈਨਾਂ ਅਤੇ ਫੈਡਰਲ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਕੈਨੋਲਾ ਟ੍ਰੇਡ ਨਾਲ ਜੁੜੀਆਂ ਮੁਸ਼ਕਲਾਂ ਤੇ ਗੱਲ ਕੀਤੀ। ਫੈਡਰਲ ਐਗਰੀਕਲਚਰ ਮਿਨਿਸਟਰ ਮੈਕਡੋਨਲਡ ਵੀ ਇਸ ਮੀਟਿੰਗ 'ਚ ਵਰਚੁਅਲੀ ਸ਼ਾਮਲ ਹੋਏ ਸਨ। ਮੋ ਨੇ ਦੱਸਿਆ ਕਿ ਮੈਕਡੋਨਲਡ ਸੈਸਕਾਟੂਨ ਆਉਣ ਵਾਲੇ ਸਨ, ਪਰ ਫਲਾਈਟਸ ਦੇ ਵਿੱਚ ਰੁਕਾਵਟ ਕਾਰਨ ਉਹ ਨਹੀਂ ਆ ਸਕੇ। ਚੀਨ ਨੇ ਪਿਛਲੇ ਹਫ਼ਤੇ ਕੈਨੇਡੀਅਨ ਕੈਨੋਲਾ ਸੀਡ ਦੇ ਉੱਪਰ 76% ਟੈਰਿਫ ਲਾ ਦਿੱਤਾ ਸੀ, ਜਿਸ ਕਾਰਨ ਇਹ ਮੁੱਲਵਾਨ ਫਸਲ ਦੀ ਕੀਮਤ ਬਹੁਤ ਡਿੱਗ ਗਈ ਅਤੇ ਲੱਖਾਂ ਡਾਲਰ ਦਾ ਨੁਕਸਾਨ ਹੋਇਆ। ਇਹ ਟੈਰਿਫ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਲਾਇਆ ਗਿਆ ਜੋ ਚੀਨ ਨੇ ਪਿਛਲੇ ਸਾਲ ਕੈਨੇਡੀਅਨ ਕੈਨੋਲਾ ਉੱਪਰ ਐਂਟੀ ਡੰਪਿੰਗ ਦਾ ਦੋਸ਼ ਲਾ ਕੇ ਸ਼ੁਰੂ ਕੀਤੀ ਸੀ, ਜਿਸ ਵਿੱਚ ਇਹ ਗੱਲ ਆਖੀ ਸੀ ਕਿ ਕੈਨੇਡੀਅਨ ਸਰਕਾਰ ਦੇ ਵੱਲੋਂ ਐਗਰੀਕਲਚਰ, ਖਾਸ ਕਰਕੇ ਕੈਨੋਲਾ ਇੰਡਸਟਰੀ ਨੂੰ ਰਿਬੇਟਸ ਦਿੱਤੀਆਂ ਜਾਂਦੀਆਂ ਨੇ, ਜਿਸ ਕਾਰਨ ਕੈਨੇਡੀਅਨ ਕੈਨੋਲਾ ਕੰਪਨੀਆਂ ਚੀਨ ਦੇ ਵਿੱਚ ਡੰਪਿੰਗ ਕਰ ਰਹੀਆਂ ਨੇ, ਜਿਸ ਨਾਲ ਉੱਥੋਂ ਦੀ ਇੰਡਸਟਰੀ ਪ੍ਰਭਾਵਿਤ ਹੋ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਕੈਨੇਡਾ ਵੱਲੋਂ ਚੀਨ ਦੀਆਂ ਇਲੈਕਟ੍ਰਿਕ ਕਾਰਾਂ ਅਤੇ ਬੈਟਰੀਜ਼ ਦੇ ਉੱਪਰ 100% ਟੈਰਿਫ ਲਗਾਉਣ ਦੇ ਜਵਾਬ ਦੇ ਵਿੱਚ ਇਹ ਕਦਮ ਚੁੱਕੇ ਗਏ ਨੇ। ਚੀਨ ਨੇ ਹੋਰ ਵਧੇਰੇ ਟੈਰਿਫ ਲਗਾਏ ਨੇ, ਜਿਵੇਂ ਕਿ ਕੈਨੇਡੀਅਨ ਕੈਨੋਲਾ ਮੀਲ ਉੱਤੇ, ਆਇਲ ਉੱਤੇ 100% ਟੈਕਸ ਲਗਾਏ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਪਾਰਲੀਮੈਂਟਰੀ ਸੈਕਟਰੀ ਕੇਡੀ ਬੋਲੀਅਸ ਨੇ ਕਿਹਾ ਕਿ ਪ੍ਰਧਾਨ ਮੰਤਰੀ ਵੈਸਟਰਨ ਕੈਨੇਡਾ ਆ ਰਹੇ ਨੇ ਤੇ ਉੱਥੇ ਪ੍ਰੀਮੀਅਰਾਂ ਅਤੇ ਇੰਡਸਟਰੀ ਦੇ ਨਾਲ ਜੁੜੇ ਲੋਕਾਂ ਨਾਲ ਮਿਲ ਕੇ ਅਗਲੇ ਕਦਮਾਂ ਤੇ ਵਿਚਾਰ ਕਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਕਈ ਛੋਟੇ ਪੱਧਰ ਦੇ ਕਦਮ ਤੁਰੰਤ ਚੁੱਕੇ ਗਏ ਨੇ, ਜਿਸ ਦੇ ਵਿੱਚ ਕਈ ਨਿਯਮਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਨੇ ਤਾਂ ਜੋ ਵਿਦਇਨ ਕੈਨੇਡਾ ਦੇ ਵਿੱਚ ਇਸ ਦੀ ਮੰਗ ਵਧੇ। ਪਰ ਕੈਨੋਲਾ ਦੀ ਇਸ 24 ਬਿਲੀਅਨ ਡਾਲਰ ਦੀ ਇੰਡਸਟਰੀ ਦੇ ਵਿੱਚੋਂ 15 ਬਿਲੀਅਨ ਡਾਲਰ ਦੇ ਕੈਨੋਲਾ ਸੀਡ, ਆਇਲ ਤੇ ਮੀਲ ਐਕਸਪੋਰਟ ਕੀਤੇ ਜਾਂਦੇ ਨੇ ਤੇ 5 ਬਿਲੀਅਨ ਡਾਲਰ ਦੇ ਪ੍ਰੋਡਕਟ ਸਿਰਫ ਚੀਨ ਨੂੰ ਭੇਜੇ ਜਾਂਦੇ ਨੇ, ਜਿਸ ਕਾਰਨ ਚੀਨ ਦਾ ਸਭ ਤੋਂ ਵੱਡਾ ਕੈਨੋਲਾ ਐਕਸਪੋਰਟਰ ਕੈਨੇਡਾ ਅਤੇ ਕੈਨੇਡਾ ਦਾ ਸਭ ਤੋਂ ਵੱਡਾ ਕੈਨੋਲਾ ਇੰਪੋਰਟਰ ਚੀਨ ਹੈ ਅਤੇ ਇਸ ਟ੍ਰੇਡ ਬੈਰੀਅਰਸ ਕਾਰਨ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਇਸ ਦੇ ਹੱਲ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਕਦਮ ਜ਼ਰੂਰ ਚੁੱਕੇ ਜਾਣਗੇ। ਵੈਨਕੂਵਰ ਆਈਲੈਂਡ ਦੇ ਉੱਪਰ ਨਕਲੀ ਕਰੰਸੀ ਸਰਕੂਲੇਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਬਾਰੇ ਪੁਲਿਸ ਇਸ ਖੇਤਰ 'ਚ ਲੋਕਾਂ ਅਤੇ ਬਿਜ਼ਨੈਸਸ ਦੇ ਮਾਲਕਾਂ ਨੂੰ ਅਲਰਟ ਜਾਰੀ ਕਰ ਰਹੀ ਹੈ। ਪੁਲਿਸ ਮੁਤਾਬਕ ਉਹਨਾਂ ਨੂੰ 21 ਅਗਸਤ ਨੂੰ ਵਿਕਟੋਰੀਆ ਦੇ ਨਾਰਥ 'ਚ ਪੈਂਦੇ ਸਿਡਨੀ ਦੇ ਇੱਕ ਸਟੋਰ ਵਿੱਚ ਟ੍ਰਾਂਜੈਕਸ਼ਨ ਦੌਰਾਨ $100 ਦੇ ਨਕਲੀ ਨੋਟ ਵਰਤੇ ਜਾਣ ਦੀ ਰਿਪੋਰਟ ਮਿਲੀ ਸੀ। ਸਿਡਨੀ ਨਾਰਥ ਸੈਨਿਚ RCMP ਨੇ ਕਿਹਾ ਕਿ ਨੋਟ ਦੇਖਣ ਵਿੱਚ ਬਿਲਕੁਲ ਅਸਲੀ ਵਰਗਾ ਸੀ, ਪਰ ਇਸ ਦੇ ਹੋਲੋਗ੍ਰਾਫਿਕ ਭਾਗ ਉੱਤੇ ਪ੍ਰੋਪ ਮਨੀ ਬਹੁਤ ਛੋਟੇ ਟਾਈਪ ਵਿੱਚ ਲਿਖਿਆ ਹੋਇਆ ਸੀ। ਇਨਵੈਸਟੀਗੇਟਰਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਨਕਲੀ ਨੋਟਾਂ ਦੇ ਸੰਪਰਕ ਵਿੱਚ ਆਉਂਦਾ ਹੈ, ਉਹ ਸਥਾਨਕ ਪੁਲਿਸ ਨੂੰ ਇਸ ਬਾਰੇ ਤੁਰੰਤ ਰਿਪੋਰਟ ਕਰੇ ਅਤੇ ਕਿੰਨੇ ਨੋਟ ਸਰਕੂਲੇਟ ਹੋਏ ਨੇ, ਇਸ ਸੰਬੰਧੀ ਪੁਲਿਸ ਨੇ ਫਿਲਹਾਲ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ, ਪਰ ਇਸ ਦੇ ਲਈ ਲੋਕਾਂ ਦੀ ਸਹਾਇਤਾ ਜ਼ਰੂਰ ਮੰਗੀ ਗਈ ਹੈ ਤਾਂ ਜੋ ਕੋਈ ਵੀ ਨਕਲੀ ਕਰੰਸੀ ਸਰਕੂਲੇਟ ਨਾ ਹੋਵੇ। ਫਿਲਹਾਲ ਦੇ ਲਈ Canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।